ਬਠਿੰਡਾ ਦੇ ਥਾਣਾ ਨਥਾਣਾ ਅਧੀਨ ਆਉਂਦੇ ਪਿੰਡ ਪੂਹਲੀ ਵਿਖੇ ਮਾਮੂਲੀ ਤਕਰਾਰ ਨੂੰ ਲੈ ਕੇ ਇੱਕ ਵਿਅਕਤੀ ਨੇ ਦੂਸਰੇ ਵਿਅਕਤੀ ਦਾ ਕ.ਤ.ਲ ਕਰ ਦਿੱਤਾ। ਜਾਣਕਾਰੀ ਅਨੁਸਾਰ ਪਿੰਡ ਪੂਹਲੀ ਦੇ ਜੱਗਾ ਸਿੰਘ ਨੇ ਮਾਮੂਲੀ ਤਕਰਾਰ ਤੋਂ ਬਾਅਦ ਪਿੰਡ ਦੇ ਹੀ ਸਤਪਾਲ ਸਿੰਘ ਦੇ ਘਰ ਜਾ ਕੇ ਉਸ ਦੇ ਸਿਰ ਵਿੱਚ ਬਾਲਾ ਮਾਰ ਦਿੱਤਾ। ਜ਼ਖਮੀ ਹਾਲਤ ਵਿੱਚ ਸਤਪਾਲ ਸਿੰਘ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਇਲਾਜ ਲਈ ਰੱਖਿਆ ਗਿਆ, ਪਰ ਘਰ ਆਉਣ ਤੋਂ ਬਾਅਦ ਸਤਪਾਲ ਸਿੰਘ ਦੀ ਮੌਤ ਹੋ ਗਈ। ਇਸ ਸੰਬੰਧੀ ਡੀਐਸਪੀ ਭੁੱਚੋ ਆਰ ਐਸ ਰੰਧਾਵਾ ਨੇ ਦੱਸਿਆ ਕਿ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਜੱਗਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ।
ਇਹ ਘਟਨਾ ਹੈਗੀ ਮਿਤੀ ਦੋ ਨੌ ਚੌਵੀ ਦੀ, ਪਿੰਡ ਪੂਹਲੀ ਦੀ ਘਟਨਾ ਇਹ। ਉੱਥੋਂ ਦਾ ਇੱਕ ਸਤਪਾਲ ਪੁੱਤਰ ਭਗਵਾਨ ਸਿੰਘ ਨਾਂ ਦਾ ਵਿਅਕਤੀ ਸੀਗਾ, ਉਹ ਆਪਣੇ ਘਰ ਸੀਗਾ, ਸਵੇਰੇ ਛੇ ਵਜੇ ਦੀ ਘਟਨਾ ਹੈਗੀ ਹੈ। ਉਹਨਾਂ ਦੇ ਹੀ ਪਿੰਡ ਦਾ ਇੱਕ ਜੱਗਾ ਸਿੰਘ ਪੁੱਤਰ ਸੁੰਦਰ ਸਿੰਘ ਅਚਾਨਕ ਉਹਨਾਂ ਦੇ ਘਰ ਆਇਆ ਸਵੇਰੇ ਸਵੇਰੇ ਤੇ ਉਹਨੂੰ ਗਾਲੀ ਗਲੋਚ ਕਰਨ ਲੱਗ ਗਿਆ ਘਰ ਦੇ ਅੰਦਰ ਜਾ ਕੇ। ਤਾਂ ਉਹਨਾਂ ਨੇ ਉਹਨੂੰ ਅਹ, ਹੱਥੋਂ ਪਾਈ ਕਰਕੇ ਘਰੋਂ ਬਾਹਰ ਕੱਢਤਾ। ਫਿਰ ਉਹ ਗਲੀ ਦੇ ਵਿੱਚ ਉਹਨਾਂ ਨੂੰ ਗਾਲੀ ਗਲੋਚ ਕਰਨ ਲੱਗ ਗਿਆ ਸਤਪਾਲ ਸਿੰਘ ਨੂੰ। ਤੇ ਸਤਪਾਲ ਸਿੰਘ ਵੀ ਗਲੀ ਦੇ ਵਿੱਚ ਆ ਗਿਆ ਤੇ ਇੰਨੇ ਦੇ ਵਿੱਚ ਉਹਨੇ ਤੈਸ਼ 'ਚ ਆ ਕੇ ਉਹਦੇ ਹੱਥ ਦੇ ਵਿੱਚ ਬਾਲਾ ਸੀਗਾ ਜੱਗਾ ਸਿੰਘ ਦੇ, ਉਹਨੇ ਬਾਲੇ ਦਾ ਜਿਹੜਾ ਵਾਰ ਸੀ ਤੇ ਸਤਪਾਲ ਸਿੰਘ ਦੇ ਸਿਰ ਵਿੱਚ ਕੀਤਾ, ਜਿਸ ਨਾਲ ਉਹ ਸਤਪਾਲ ਸਿੰਘ ਡਿੱਗ ਪਿਆ ਉੱਥੇ ਗਲੀ ਦੇ ਵਿੱਚ ਹੀ। ਤੇ ਉਹ ਘਰਦਿਆਂ ਨੇ ਉਹਦੇ ਤਾਂ ਰੌਲਾ ਰੱਪਾ ਪਾਇਆ ਤੇ ਜੱਗਾ ਸਿੰਘ ਸੀ ਜਿਹੜਾ ਮੌਕੇ ਤੋਂ ਭੱਜ ਗਿਆ। ਫਿਰ ਇਹਨੂੰ ਉੱਥੋਂ ਸਵਾਰੀ ਦਾ ਪ੍ਰਬੰਧ ਕਰਕੇ ਔਰ ਸਿਵਲ ਹਸਪਤਾਲ ਇੱਥੇ ਬਠਿੰਡੇ ਦਾਖਲ ਕਰਾਇਆ। ਇੱਥੇ ਉਹ ਕਈ ਦਿਨ ਦਾਖਲ ਰਿਹਾ। ਇਹਦਾ ਪਹਿਲਾਂ ਵੀ ਸੱਤ ਤਰੀਕ ਨੂੰ ਬਿਆਨ ਲਿਖਿਆ ਸੀ, ਪਰ ਉਹ ਇਹਦੀ ਪ- ਪਤਨੀ ਦਾ ਬਿਆਨ ਲਿਖਿਆ ਸੀਗਾ ਤੇ ਉਸ ਤੋਂ ਬਾਅਦ ਇਹਨੂੰ ਡਿਸਚਾਰਜ ਕਰਤਾ ਦੋ ਤਿੰਨ ਦਿਨਾਂ ਬਾਅਦ। ਫਿਰ ਇਹ ਦਾਖਲ ਹੋ ਗਏ ਸੁਖਮਨੀ ਹਸਪਤਾਲ ਦੇ ਵਿੱਚ। ਸੁਖਮਨੀ ਹਸਪਤਾਲ ਚੋਂ ਵੀ ਗਿਆਰਾਂ ਤਰੀਕ ਨੂੰ ਡਿਸਚਾਰਜ ਕਰਤਾ ਤੇ ਉਹਨੂੰ ਘਰੇ ਲੈ ਆਇਆ ਤੇਰਾਂ ਇਹਦੀ ਤੇਰਾਂ ਤਰੀਕ ਨੂੰ ਸਵੇਰ ਤਿੰਨ ਵਜੇ ਮੌਤ ਹੋ ਗਈ। ਉਸ ਤੋਂ ਬਾਅਦ ਇਹਦੀ ਸਤਪਾਲ ਸਿੰਘ ਜਿਹੜਾ ਮ੍ਰਿਤਕ ਹੈ, ਇਹਦੀ ਪਤਨੀ ਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਜਿਹੜਾ ਕੱਲ ਤਫਤੀਸ਼ ਕੀਤੀ ਤੇ ਨਾਲ ਦੀ ਕੁਝ ਹੀ ਘੰਟਿਆਂ ਦੇ ਵਿੱਚ ਹੀ ਜਿਹੜਾ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਜਿਹੜਾ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ।
ਲੜਾਈ ਦਾ ਕਾਰਨ ਕੀ?
ਲੜਾਈ ਦਾ ਕਾਰਨ ਤਾਂ ਫਿਲਹਾਲ ਇਹੀ ਪਤਾ ਲੱਗਿਆ ਵੀ ਜਿਹੜਾ ਇਹਦਾ ਮ੍ਰਿਤਕ ਦਾ ਮੁੰਡਾ ਸੀਗਾ ਕੋਈ ਵੀਹ ਇੱਕੀ ਸਾਲ ਦਾ, ਉਹਦੇ ਨਾਲ ਜੱਗਾ ਸਿੰਘ ਦੀ ਇੱਕ ਦੋ ਦਿਨ ਪਹਿਲਾਂ ਕੋਈ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋਈ ਸੀਗੀ ਤੇ ਇਹੀ ਕਾਰਨ ਹੈਗਾ, ਅਜੇ ਤੱਕ ਹੋਰ ਪਤਾ ਨਹੀਂ ਲੱਗਿਆ। ਬਾਕੀ ਜਿਹੜੀ ਤਫਤੀਸ਼ ਚੱਲ ਰਹੀ ਹੈ, ਕਲੀਅਰ ਹੋ ਜਾਊਗੀ ਗੱਲ ਸਾਰੀ।
ਇਹ ਕੰਮ ਕੀ ਕਰਦੇ ਨੇ?
ਕੰਮ ਤਾਂ ਦਿਹਾੜੀ ਜੋਤੇ ਕਰਦਾ ਸੀਗਾ ਜਿਹੜਾ ਸਤਪਾਲ ਸਿੰਘ।
ਜਿਹਨੇ ਮਾਰਿਆ?
ਸਰ ਇਹਦਾ
ਉਹ ਵੀ ਦਿਹਾੜੀ ਦੱਪਾ ਹੀ ਕਰਦਾ ਸੀਗਾ।
ਸਰ, ਜਿਹੜਾ ਕੋਰਟ 'ਚ ਪੇਸ਼ ਕੀਤਾ, ਰਿਮਾਂਡ ਹਾਸਲ ਕੀਤਾ ਜੀ?
ਰਿਮਾਂਡ ਲਿਆ?
ਨਹੀਂ, ਰਿਮਾਂਡ ਲਿਆ, ਰਿਕਵਰੀ ਕਰਾ ਲਈ ਉਹਦੀ।
ਰਿਮਾਂਡ ਨਹੀਂ ਲਿਆ। ਉਹਦਾ ਰਿਕਵਰੀ ਹੈ ਜਿਹੜੀ ਉਹਦੀ ਹੋ ਚੁੱਕੀ ਹੈ ਵੈਪਨ ਦੀ, ਤੇ ਇਸ ਕਰਕੇ ਉਹਦਾ ਰਿਮਾਂਡ ਲੈਣ ਦੀ ਕੋਈ
ਜਿਹੜਾ ਹਥਿਆਰ ਸੀ ਮੈਂ ਜਿਹੜਾ ਵੀ ਮੌਕੇ ਤੇ ਬਾਲਾ ਸੀ, ਬਾਲਾ ਬਰਾਮਦ।
ਹਾਂ, ਰਿਕਵਰੀ ਹੋ ਗਈ, ਉਹਦੀ ਰਿਕਵਰੀ ਹੋ ਗਈ ਹੈ। ਬਾਲਾ ਸੀਗਾ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਛੱਤਾਂ ਦੇ ਵਿੱਚ ਪਾਇਆ ਹੁੰਦਾ ਹੈਗਾ।
ਕਿੰਨੀ ਕੁ ਉਮਰ ਹੈ ਜਿਹੜਾ ਫੜਿਆ ਗਿਆ?
ਫੜਿਆ ਗਿਆ, ਇਹਦੀ ਉਮਰ ਤਾਂ ਹੈਗੀ ਚਾਲੀ ਕੁ ਸਾਲ ਹੋ ਗਈ। ਮੈਂ
ਤੇ ਜਿਹਨਾਂ ਦੀ ਮ੍ਰਿਤੂ ਹੋਈ ਹੈ ਉਹ ਬੰਦਾ?
ਉਹ ਪੰਤਾਲੀ ਕੁ ਸਾਲ ਦਾ ਸੀਗਾ, ਸਤਪਾਲ ਸਿੰਘ ਪੁੱਤਰ ਭਗਵਾਨ ਸਿੰਘ।